ਨਜਾਇਜ਼ ਹੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਜੇ ਲੋਕਾਂ ਨੇ ਨਜਾਇਜ਼ ਹੀ ਬਸ ਸਾਰਾ ਧੱਕਾ ਹੀ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ, ਕਦੇ ਕਰੋੜਾਂ ਰੁਪਇਆ ਖਾਤਰ ਨਹੀਂ ਭਾਨਾ ਸਿੱਧੂ ਦੀ ਜ਼ਮੀਨ ਵਿਕ ਸਕਦੀ। ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇ। ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਜਾਇਜ਼। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ, ਹੈ ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਲੈ
ਜੋ ਸਿੱਧੂ ਸਾਹਿਬ ਨਾਲ ਹੋਇਆ ਉਹ ਜਰਾ ਸਾ ਧੱਕਾ ਹੋਇਆ, ਠੀਕ ਹੈ। ਇੱਕ 10,000 ਰੁਪਏ ਦਾ ਇਲਜ਼ਾਮ ਲਾਉਣਾ, ਠੀਕ ਹੈ। ਮੈਂ ਮੌਜੂਦਾ ਸਰਪੰਚ ਆ ਉੱਥੇ ਕੋਟਦੁੰਨੇ ਪਿੰਡ ਆ। ਘੱਟ ਤੋਂ ਘੱਟ 10,000 ਰੁਪਏ ਦੀ ਗੱਲ ਕਰਦੇ ਨੇ, 10,000 ਰੁਪਏ ਤੇ ਸਾਡਾ ਚਾਹ ਤੀ ਲੱਗ ਜਾਂਦਾ ਉੱਥੇ। ਬਾਬੇ ਨਾਨਕ ਦੀ ਇਹੀ ਜੀ ਕਿਰਪਾ ਹੈ। ਅੱਜ ਦੂਜਾ ਤੀਜਾ ਦਿਨ ਹੋ ਗਿਆ। ਜੇ ਕਿਸੇ ਏਜੰਟ ਤੋਂ ਪੈਸਾ ਲੈਤਾ ਹੁੰਦਾ, ਇੱਥੇ ਅੱਜ ਖੜਨ ਦੀ ਥਾਂ ਨਹੀਂ ਸੀ ਮਿਲਣੀ ਕਿਸੇ ਨੂੰ, ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਤਿੱਖੀ ਨੋਚ ਵਾਲੇ, ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ। ਪਰ ਅਸੀਂ ਅੱਜ ਵੀ, ਪਹਿਲਾਂ ਪਰਸੋਂ ਵੀ ਅਸੀਂ ਇਹ ਗੱਲ ਕਹੀ ਤੀ ਵੀ ਇਹ ਸਾਨੂੰ ਕੋਈ 5 ਰੁਪਏ ਸਾਬਤ ਕਰ ਦੇ, ਠੀਕ ਹੈ, ਅਸੀਂ ਜੋ ਸਾਨੂੰ ਪਬਲਿਕ ਸਜ਼ਾ ਦੂ, ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜਿਹੜੇ ਕਿੱਦਾਂ ਲੱਗਦਾ, ਜਿੱਦਾਂ ਕਿ ਕਿਹਾ ਜਾਂਦਾ ਤਕਰੀਬਨ ਏਜੰਟਾਂ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਹੋਵੇ, ਉਹ ਏਜੰਟਾਂ ਵੱਲੋਂ ਯਾਨੀ ਕਿ ਸਿਆਸਤ ਘੜੀ ਗਈ ਜਾਂ ਕੀ ਕਾਰਨ?
ਦੇਖੋ, ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ। ਸਰਕਾਰਾਂ ਆਈਆਂ ਨੇ, ਆਉਂਦੀਆਂ ਰਹਿਣਗੀਆਂ, ਪਰ ਇਹ ਸਰਕਾਰ ਥੋੜ੍ਹਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ। ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹਨੇ ਆ ਵੀ ਸਾਡਾ ਠਾਂਕਾ ਬਚੇ। ਪਰ ਲੋਕਾਂ ਨਾਲ ਇੰਨਾ ਧੱਕਾ ਹੋ ਰਿਹਾ, ਕਿਸੇ ਦਾ 20 ਲੱਖ ਹੈ, ਕਿਸੇ ਦਾ 30 ਲੱਖ ਹੈ, ਕਿਸੇ ਦਾ 40 ਲੱਖ ਰੁਪਏ। ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਬਹਿੰਦਾ ਰਿਹਾ ਬਾਈ ਨਾਲ ਵੀ ਘੱਟ ਤੋਂ ਘੱਟ 50 ਲੱਖ ਰੁਪਏ ਦਾ ਖੁਦ ਮੈਂ ਮੜਵਾਤਾ ਹੋਊ ਜਿਹੜੇ ਮੇਰੇ ਲਵੇ ਕੇਸ ਸੀ। ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ, ਅਸੀਂ ਉੱਥੇ ਬਹਿੰਦੇ ਹਾਂ ਜਾਂ ਮੇਰੇ ਮਿੱਤਰ ਖੜੇ ਨੇ, ਆਹ ਕੋਈ 5 ਰੁਪਏ ਸਾਬਤ ਕਰਕੇ ਦਿਖਾ ਦੇ ਜੀ, ਗਲ ਵਢਾਉਣ ਨੂੰ ਤਿਆਰ ਆ।
ਸਰ, ਜਿਹੜਾ 10,000 ਦਾ ਇਲਜ਼ਾਮ ਲੱਗਾ ਸੀ, ਉਹਦਾ ਕੋਈ ਐਵੀਡੈਂਸ ਮਿਲਿਆ?
ਨਹੀਂ, ਕੋਈ ਨਹੀਂ, ਕੋਈ ਪ੍ਰੂਫ ਨਹੀਂ ਮਿਲਿਆ ਕਿਸੇ ਨੂੰ।
ਕੋਈ ਪ੍ਰੂਫ ਨਹੀਂ?
ਕੋਈ ਪ੍ਰੂਫ ਨਹੀਂ ਮਿਲਿਆ। ਜੇ ਕੋਈ ਪ੍ਰੂਫ ਸਾਬਤ ਕਰਦੇ ਤਾਂ ਅਸੀਂ ਗਲ ਲਾਹੁਣ ਨੂੰ ਤਿਆਰ ਹਾਂ।
ਯਾਨੀ ਤੁਸੀਂ ਪ੍ਰਸ਼ਾਸਨ ਤੋਂ ਜਾਂ ਕਾਨੂੰਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਕਾਨੂੰਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਾ ਬੋਲਣ ਦਿੱਤਾ ਜਾਵੇ। ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੁੜਵਾ ਦੇ, ਜਿਹਦਾ 30-30 ਲੱਖ ਰੁਪਈਆ ਅੱਜ ਘਰ ਉੱਜੜੇ ਪਏ ਨੇ, ਠੀਕ ਹੈ, ਘਰ ਉੱਜੜ ਗਏ ਉਹਨਾਂ ਦੇ। ਜੇ ਇਹ ਕਾਨੂੰਨ ਹੀ ਪੈਸੇ ਦਵਾ ਦੇ ਸਾਨੂੰ ਨਾ ਐਡੀ ਲੋਕਾਂ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ। ਸਾਡੀ ਬੁੱਧਵਾਰ ਦਾ ਦਿਨ ਹੁੰਦਾ ਜੀ, ਕਚਹਿਰੀ ਲੱਗਦੀ ਆ ਸਾਡੀ, ਅਸੀਂ ਬੁੱਧਵਾਰ ਵਾਲੇ ਦਿਨ ਹੀ ਬਹਿੰਦੇ ਹਾਂ ਉੱਥੇ। ਠੀਕ ਹੈ, ਬੁੱਧਵਾਰ ਨੂੰ ਸਾਡੇ ਲਵੇ ਲੋਕ ਇੰਨੇ ਕੁ ਆ ਜਾਂਦੇ ਨੇ ਵੀ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ ਜੀ ਉੱਥੇ।
ਸਰ, ਜੇ ਕੋਈ ਐਵੀਡੈਂਸ ਨਹੀਂ ਮਿਲਿਆ, ਕਿਹਦੇ ਦਬਾਅ ਤੇ ਆ ਭਾਨਾ ਸਿੱਧੂ ਨੂੰ ਚੱਕਿਆ ਗਿਆ?
ਇਹ ਸਰਕਾਰਾਂ ਹੀ ਕਰਦੀਆਂ ਨੇ ਜੀ, ਸਰਕਾਰਾਂ ਦੀ ਵੱਡੀ ਜਿਹੜੀ ਹੈਗੀ ਆ ਸਿਆਸਤਾਂ ਨੇ ਇਹ। ਹੁਣ ਲੱਖਾ ਉੱਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ, ਉਹਦੇ ਵਿੱਚ ਵਿਘਨ ਪਾਉਣ ਵਾਲੀਆਂ ਗੱਲਾਂ ਨੇ ਬਾਈ ਜੀ।
ਕੀ ਹੋ ਸਕਦਾ ਭਾਨਾ ਸਿੱਧੂ 10,000 ਰੁਪਏ ਲਈ ਵਿਕ ਜਾਵੇ, ਜਿਹੜਾ ਕਿ 10,000 ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ, ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ। ਉਹ ਪੰਜਾਬ ਦੇ ਏਜੰਟ ਆ, ਜਿਹੜੇ ਭ੍ਰਿਸ਼ਟ ਏਜੰਟ ਆ, ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ। ਉਹਨੇ ਅੱਜ ਤੱਕ ਕਿੰਨੇ ਕਰੋੜ ਰੁਪਏ ਵਾਪਸ ਕਰਵਾਤਾ? ਕੀ 117 ਐਮਐਲਏ ਨੇ, ਮੈਂ 117 ਦੀ ਗੱਲ ਕਰੂੰਗਾ, ਉਹਨਾਂ ਨੂੰ ਆਪਦੇ ਹਲਕੇ 'ਚ ਕੰਮ ਦੇਂਦੇ ਨਹੀਂ ਵੀ ਆਹ ਕਰਨ ਵਾਲੇ ਨੇ, ਉਹਨਾਂ ਨੂੰ ਏਜੰਟ ਦਿੰਦੇ ਨਹੀਂ ਹਰੇਕ ਹਲਕੇ ਦੇ ਵਿੱਚ। ਜੇ ਉਹਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਹ 'ਤੇ ਆਹ ਪਰਚਾ ਪਾ ਕੇ 384 ਦਾ, ਉਹ ਵੀ 10,000 ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ, ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ, ਕਿੰਨੇ ਇਹ ਮਸਲੇ ਨਿਬੇੜਦਾ। ਸੋ ਸਰਾਸਰ ਧੱਕਾ ਜੀ ਸਰਕਾਰ ਦਾ।
ਸਰ, ਕੋਈ ਐਵੀਡੈਂਸ ਮਿਲਿਆ ਜਿਹੜੀ 10,000 ਦੀ ਗੱਲ ਕਰ ਰਹੇ ਹੋ?
ਐਵੀਡੈਂਸ ਕੀ ਮਿਲਣਾ? ਮੈਂ ਕਹਿ ਦੇਣਾ ਅੱਜ ਮੇਰੇ ਤੋਂ ਸੁਖਬੀਰ ਬਾਦਲ ਨੇ ਮੰਗਿਆ, ਮੇਰੇ ਤੋਂ ਭਗਵੰਤ ਮਾਨ ਨੇ ਮੰਗਿਆ ਐਵੀਡੈਂਸ, ਉਹਦਾ ਜਾਂਚ ਪੜਤਾਲ ਹੋਊਗੀ ਫੇਰ। ਇੱਕ ਵਾਰ ਤਾਂ ਜਿਹੜਾ ਅੱਜ 3 ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ, ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ। ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਹੈ? ਜਿੱਦਾਂ ਇੰਨੀ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਹੈ।
ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ, ਭਾਨਾ ਵੱਲੋਂ ਵੀ ਕਿਹਾ ਜਾ ਰਿਹਾ ਪੁਲਿਸ ਬਹੁਤ ਧੱਕਾ ਕਰ ਰਹੀ ਹੈ।
ਬਿਲਕੁਲ ਧੱਕਾ ਕਰ ਰਹੀ ਹੈ, ਤੁਸੀਂ ਦੇਖ ਰਹੇ ਹੋ ਜੀ ਕਿਸ ਤਰੀਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਗਿਆ। ਕੀ ਇਹ ਆਜ਼ਾਦੀ ਆ? ਇਹ ਫਰੀਡਮ ਆਫ ਸਪੀਚ ਆ? ਇਹ ਬੋਲਣ ਦੀ ਆਜ਼ਾਦੀ ਆ? ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ? ਇਹ ਸਮਝ ਨਹੀਂ ਆਉਂਦੀ ਵੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ ਦੇ ਵਿੱਚ ਰਹਿ ਰਹੇ ਹੋਈਏ, ਇੰਨਾ ਧੱਕਾ, ਸ਼ਰੇਆਮ ਧੱਕਾ, ਕੋਈ ਸੁਣਵਾਈ ਨਹੀਂ। ਤੁਸੀਂ ਦੇਖ ਹੀ ਲਿਆ ਹੁਣ ਜੱਜ ਸਾਹਿਬ ਨੇ 6 ਤਰੀਕ ਪਾਈ ਆ ਤੇ ਉਮੀਦ ਆ ਵੀ 6 ਨੂੰ ਸਾਨੂੰ ਬੇਲ ਮਿਲ ਜੂਗੀ।
ਸਰ, ਜਿਹੜਾ ਕੋਈ ਵੀ ਬੰਦਾ ਵਧੀਆ ਕੰਮ ਕਰਦਾ ਉਹਨਾਂ ਹੀ ਧੱਕਾ ਕੀਤਾ ਜਾਂਦਾ।
ਬਿਲਕੁਲ ਜੀ, ਤੁਸੀਂ ਦੇਖੋ ਸੱਚ ਬੋਲ ਕੇ ਦੇਖੋ, ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ। ਭਾਨਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ, ਚੱਕ ਕੇ ਅੰਦਰ ਮਾਰਿਆ, ਪਰਚਾ ਕਰਤਾ। ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਹਿੰਦੇ 2-4 ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ, ਤਾਂ ਜੋ ਇਹਦੀ ਜਿਹੜੀ ਜ਼ਮਾਨਤ ਆ ਉਹ ਨਾ ਹੋਵੇ ਜੀ।
ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਆਰੋਪ ਲਾਇਆ ਹੈਗਾ ਪੈਸਿਆਂ ਦਾ, ਚੱਕਰ ਇਹ ਹੈ ਵੀ ਉਹਨੇ ਹੋ ਸਕਦਾ ਛੋਟੀ ਜਿਹੀ ਕਲਿੱਪ ਲੈ ਕੇ ਇੱਕ FIR ਦਰਜ ਕਰਾਈ ਹੋਵੇ, ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਭਾਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ, ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ। ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ, ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ, ਪੂਰੀਆਂ ਜਿਹੜੀਆਂ 4-4 5-5 ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਆਉਣਗੀਆਂ, ਲੋਕਾਂ ਦੇ ਸਾਹਮਣੇ ਵੀ ਆਉਣਗੀਆਂ। ਉਹਨੇ ਹਰੇ ਪੂਰੀ ਗੱਲ ਤਾਂ ਦੱਸੀ ਨਹੀਂ ਹੈਗੀ ਵੀ ਬਾਈ ਨੇ ਉਹਨੂੰ ਕਿੰਨੇ ਵਾਰੀ ਰਿਕੁਐਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ, ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਉਹਨੂੰ, ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ। ਹਲੇ ਅਸੀਂ ਆਹ ਚੱਕਰ 'ਚੋਂ ਥੋੜ੍ਹਾ ਜਿਹਾ ਨਿਕਲ ਜਾਈਏ, ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ, ਸਾਡੇ ਪੇਜਾਂ 'ਤੇ ਵੀ ਪਿਆ, ਸਾਡੇ ਕੋਲੇ ਵੈਸੇ ਵੀ ਕੱਲਾ ਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣ ਆਇਆ, ਕਿਹਦੇ ਪੈਸੇ ਮੁੜੇ ਨੇ, ਕਿਹੜੇ ਏਜੰਟ ਨੇ ਪੈਸੇ ਨਹੀਂ ਮੋੜੇ, ਕਿਹੜੇ ਨੇ ਮੋੜੇ ਨੇ, ਉਹ ਹਲੇ ਚੈਨਲਾਂ 'ਤੇ ਨਹੀਂ ਹੈਗੀਆਂ ਪਬਲਿਕ ਵੀਡੀਓ, ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪੈਨ ਡਰਾਈਵ ਦੇ ਵਿੱਚ ਸੇਫ ਪਿਆ।
ਸਾਰੇ ਵੈਰੀਫਾਈ ਕਰਾਂਗੇ।
ਅਸੀਂ ਕੱਲਾ ਕੱਲਾ ਦੇਖ ਕੇ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ, ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀਆਂ। ਠੀਕ ਹੈ,
ਜਿੱਦਾਂ ਕਿ ਤੁਸੀਂ ਪਹਿਲਾਂ ਦੱਸਿਆ ਵੀ ਜਿਹੜੇ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ, ਉਹ ਤੁਸੀਂ ਪਹਿਲਾਂ ਫਿਰ ਆਪਣੇ ਥਾਣੇ 'ਚ ਪੇਸ਼ ਨਹੀਂ ਕੀਤੀਆਂ ਸੀ?
ਹਾਂਜੀ,
ਕਾਨੂੰਨ ਕੋਲੇ?
ਅਸੀਂ ਹੁਣ ਸਾਰਾ ਡਾਟਾ ਪਿੱਛੋਂ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ, ਜਿਹੜੀ ਉਹਨੇ ਕੰਪਲੇਂਟ ਦਿੱਤੀ ਹੋਈ ਉਹ 'ਚ ਉਹਨੇ ਡੇਟ ਵੀ ਹੈ ਬਕਾਇਦਾ ਦਿੱਤੀ ਹੋਈ, ਉਹਦੀਆਂ ਅਸੀਂ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋਨ ਲਾਇਆ, ਉਹ ਵੀਡੀਓ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਕਲਿੱਪਾਂ ਉਹਨੇ ਥਾਣੇ 'ਚ ਦਿੱਤੀਆਂ ਨੇ, ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦੱਸੀਆਂ ਹਲੇ ਆਪਦੇ ਬਾਰੇ, ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ। ਇਹ ਨਹੀਂ ਹੈਗਾ ਵੀ ਸਿੱਧਾ ਭਾਨੇ ਸਿੱਧੂ ਨੇ ਧਮਕੀ ਦੇ ਦਿੱਤੀ ਵੀ ਤੂੰ ਪੈਸੇ ਮੋੜਦੀ ਹੈ ਜਾਂ ਨਹੀਂ ਮੋੜਦੀ, ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਵੀ। ਭਾਨਾ ਸਿੱਧੂ ਸਿਰਫ ਇਹ ਕਹਿੰਦਾ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ, ਠੀਕ ਹੈ, ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਆ ਕੇ, ਫੇਰ ਹੀ ਕਿਸੇ ਨੇ ਧਰਨਾ ਲਾਇਆ। ਸਾਡੇ ਬਾਰ 'ਚ ਨਹੀਂ ਕਿਸੇ ਨੇ ਧਰਨਾ ਲਾਇਆ, ਤੁਹਾਡੇ ਕਿਸੇ ਨੇ ਧਰਨਾ ਲਾਇਆ ਆ ਕੇ? ਜੇ ਕਿਸੇ ਨੇ ਪੈਸੇ ਲੈਣੇ ਨੇ ਫੇਰ ਹੀ ਧਰਨਾ ਲਾਉਂਦਾ ਅਗਲਾ ਆ ਕੇ, ਕਿਸੇ ਦੀ ਇੰਨੀ ਜ਼ਰੂਰਤ ਥੋੜ੍ਹੀ ਹੈ ਕਿਸੇ ਦੇ ਬਾਰ 'ਚ ਬਹਿ ਜਾਊਗਾ 10 ਬੰਦੇ ਲੈ ਕੇ, ਠੀਕ ਹੈ ਨਾ।
ਇੱਕ ਵੀਡੀਓ ਸਾਹਮਣੇ ਆਈ ਹੈ ਜੀ, 15 ਲੱਖ ਰੁਪਏ ਦੀ ਵੀਡੀਓ ਸੀਗੀ। ਉਹਨੇ ਪੈਸੇ ਭਾਨਾ ਜੀ ਨੇ ਪੈਸੇ ਵਾਪਸ ਮੋੜੇ ਸੀ। ਉਹਨਾਂ ਨੇ ਕਿਹਾ ਗਿਆ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਕੋਈ ਪੈਸੇ ਲੈਣੇ ਤੂੰ ਲੈ ਸਕਦਾ ਵਾ, ਤੇ ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਵਾ, ਉਹ ਝੂਠ ਵੀ ਬੋਲਿਆ ਜਾ ਸਕਦਾ ਕੁੜੀ ਵੱਲੋਂ।
ਬਿਲਕੁਲ ਬੋਲਿਆ ਜਾ ਸਕਦਾ ਜੀ, ਇਕੱਲਾ ਇੱਕ ਭਾਨੇ ਸਿੱਧੂ ਕੋਲੇ ਨਹੀਂ, ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਈ ਸਾਡੇ ਪੈਸੇ ਮੁੜ ਗਏ, ਤੁਹਾਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਤੁਹਾਡਾ ਕਰ ਦਿੰਦੇ ਹਾਂ। ਅਸੀਂ ਕਹਿ ਦਿੰਦੇ ਬਈ ਸੇਵ ਹੈ ਬਾਈ ਭਾਨਾ ਸਿੱਧੂ ਕਰਦਾ। ਇੱਕ ਨਹੀਂ, ਇਹ ਜਿਹਦੇ ਵੀ ਪੈਸੇ ਮੁੜਦੇ ਨੇ, ਹਲੇ ਮੁੜਨ ਵਾਲੀਆਂ ਵੀਡੀਓ ਤਾਂ ਲੋਕਾਂ ਨੇ 5% ਹੀ ਦੇਖੀਆਂ ਹੋਣਗੀਆਂ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ। ਇੱਕ ਤੁਸੀਂ ਬੇਬੇ ਵੀ ਦੇਖੀ ਹੋਊਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲਿਆ, ਉਹਨਾਂ ਦਾ 5-6 ਲੱਖ ਰੁਪਈਆ ਵਾਪਸ ਹੋਇਆ ਸੀ, ਠੀਕ ਹੈ।
ਪਤਾ ਹੀ ਨਹੀਂ ਬਾਈ ਕਿੰਨੇ ਕੁ ਪੈਸੇ ਮੁੜਵਾਏ ਨੇ, ਉਹ ਲਿਖੇ ਪਏ ਨੇ ਬਾਈ ਸਾਡੇ ਲਵੇ। ਹਜੇ ਅਸੀਂ ਇੱਧਰ ਉਲਝੇ ਹੋਏ ਹਾਂ, ਉਹ ਤੋਂ ਬਾਅਦ ਚਲਾਉਣੀ ਆ ਵੀਡੀਓ, ਸਾਰੀਆਂ ਵੀਡੀਓ ਚਲਾਵਾਂਗੇ ਬਾਈ ਅਸੀਂ।
ਅੱਜ ਵੀ ਸਾਡੇ ਕੋਲੇ ਇੱਥੇ ਤੁਹਾਨੂੰ ਵੀ ਅਸੀਂ ਮਿਲਾਉਂਦੇ ਹਾਂ, ਉਹਨਾਂ ਨੂੰ 5-7 ਮਾਤਾਵਾਂ ਆਈਆਂ ਹੋਈਆਂ ਨੇ ਜਿਹੜੀਆਂ ਤੁਹਾਨੂੰ ਦੱਸਣਗੀਆਂ ਵੀ ਇਹਨਾਂ ਦੇ ਪੈਸੇ ਮੁੜੇ ਨੇ, ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ, ਠੀਕ ਹੈ, ਕੀ ਕਿਸੇ ਦਾ ਭਲਾ ਕਰਿਆ।
ਉਹ ਬਾਹਰ ਖੜੀਆਂ ਨੇ ਗੇਟ ਤੇ।
ਯਾਰ ਅਸੀਂ ਇੱਕ ਗੱਲ ਕਹਿੰਦੇ ਹਾਂ, ਜੇ 1 ਰੁਪਈਆ ਵੀ ਕੋਈ ਸਾਬਤ ਕਰ ਦੇ ਭਾਨੇ ਸਿੱਧੂ ਤੇ ਭਾਨੇ ਸਿੱਧੂ ਦੀ ਪੂਰੀ ਟੀਮ ਤੇ, ਸਾਡਾ ਗਲ ਜਿੱਥੇ ਮਰਜ਼ੀ ਲਾ ਦੇ ਆ ਕੇ, ਕੋਈ 1 ਰੁਪਈਆ ਵੀ ਕਿਸੇ ਤੋਂ ਕੋਈ ਇਹੀ ਜਿਹੀ ਗੱਲ ਹੋਈ ਹੋਵੇ, ਪੱਲਿਓਂ ਜ਼ਰੂਰ ਪੈਸੇ ਖਰਚੇ ਫੜੇ ਨੇ।
ਠੀਕ ਹੈ।
ਦੇਖੋ ਜੀ, ਕਹਿਣ ਵਾਲੀ ਗੱਲ ਤੇ ਇਹ ਆ ਵੀ ਕਹਿਣ ਵਾਲੀ ਗੱਲਾਂ ਤਾਂ ਸਮਝ ਤੋਂ ਬਾਹਰ ਨੇ। ਜਿਹੜਾ ਇਹ ਪਰਚਾ ਕਰਾਇਆ ਨਾ, ਔਰਤ ਕਹਿੰਦੀ ਵੀ ਮੈਥੋਂ 10,000 ਰੁਪਈਆ ਭਾਨੇ ਨੇ ਮੰਗਿਆ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਸਾਡਾ ਵੀ ਕਾਫੀ ਜਿੱਦਾਂ ਉਹਦੇ ਨਾਲ ਵਾਹ ਹੈ, ਸਾਨੂੰ ਵੱਡੇ ਭਰਾ ਵਾਂਗੂ ਮੰਨਦਾ। ਇਹਦੇ ਵਿੱਚ ਸਾਰੀਆਂ ਬੇਬੁਨਿਆਦ ਗੱਲਾਂ ਨੇ, ਇੱਕ ਵੀ ਰੱਤੀ ਜਿੰਨੀ ਇਹ 'ਚ ਗੱਲ ਸਹੀ
ਸਰ, ਇਹਦਾ ਕੋਈ ਐਵੀਡੈਂਸ ਮਿਲਿਆ ਜਿਹੜੀ 10,000 ਦਾ ਇਲਜ਼ਾਮ ਲੱਗ ਰਿਹਾ?
ਨਾ। ਦੱਸੋ ਕਿਹੜੇ ਆ?
ਤੇ ਫਿਰ ਕਿਹੜੇ ਕਿਹੜੇ ਐਵੀਡੈਂਸ ਦੇ ਨਾਲ ਉਹਨਾਂ ਨੇ ਪੁਲਿਸ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਅੱਜ ਮਾਨਯੋਗ ਅਦਾਲਤ 'ਚ ਲਿਆਂਦਾ ਗਿਆ?
ਦੇਖੋ, ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਧੂ ਨੇ 10,000 ਰੁਪਏ ਮੰਗੇ ਧਰਨਾ ਚੁਕਾਉਣ ਦਾ।
ਜਿੱਦਾਂ ਕਿ ਤਕਰੀਬਨ ਕਿੱਥੇ ਕਿਹਾ ਜਾਂਦਾ ਜਿੱਥੇ ਤੁਹਾਡੇ ਕੋਲ ਜਿਹੜੀ ਵੀ ਉਹਨਾਂ ਦੇ ਜਦੋਂ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀਗੀਆਂ ਤੇ ਉਹ ਤੁਸੀਂ ਪੇਸ਼ ਵੀ ਕੀਤਾ ਕਾਨੂੰਨ ਦੇ?
ਕਰਾਂਗੇ ਜੀ, ਕੋਈ ਨਹੀਂ, ਇਹਨਾਂ ਨੂੰ ਕਰਨ ਦੋ, ਅਸੀਂ ਕਰਾਂਗੇ। ਜਿਹਨੇ ਪੈਸੇ ਲੈਣੇ ਸੀ ਉਹ ਵੀ ਕਰਨਗੇ। ਇਸ ਔਰਤ ਦੀਆਂ ਉਹਦੇ ਕੋਲ ਰਿਕਾਰਡਿੰਗਾਂ ਪਈਆਂ ਨੇ। ਇਹ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ 15 ਲੱਖ ਤੇ 40,000 ਰੁਪਇਆ ਲੈਣਾ ਸੀ। ਦੇਖੋ, ਅਸੀਂ ਇਹਨੇ ਸਮਾਜ ਸੇਵੀ ਕਰਕੇ ਇੱਕ ਫੋਨ ਕਰਤਾ ਕਿ ਯਾਰ ਭਾਈ ਇਹਨੇ ਗਰੀਬ ਬੰਦੇ ਇਹਨਾਂ ਦੇ ਪੈਸੇ ਦੇ ਦਿਓ, ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ 10,000 ਰੁਪਇਆ ਮੰਗਦੇ ਨੇ, ਇਹ ਹੋ ਨਹੀਂ ਸਕਦਾ।
ਜੇ ਤੁਹਾਨੂੰ ਅੱਜ ਇਨਸਾਫ ਨਾ ਮਿਲਿਆ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਦੇਖੋ ਜੀ, ਇਨਸਾਫ ਦੋ ਗੱਲਾਂ ਨੇ। ਇੱਕ ਸਰਕਾਰ ਦੀ ਕਚਹਿਰੀ ਹੈ, ਧਰਤੀ ਤੇ ਰੱਬ ਜਿਹਨੂੰ ਕਹਿੰਦੇ ਆ ਸਰਕਾਰ ਹੈ, ਇੱਕ ਉੱਪਰ ਪਰਮਾਤਮਾ ਦੀ ਕਚਹਿਰੀ ਹੈ। ਇਨਸਾਫ ਤਾਂ ਇੱਕ ਦਿਨ ਮਿਲਣਾ ਹੀ ਆ।
ਸੱਚ ਦਬਤਾ ਨਹੀਂ, ਸੱਚ ਨੂੰ ਲੰਮਾ ਕੰਮ ਹੋ ਸਕਦਾ, ਪਰ ਸੱਚ ਕਿਤੇ ਇਹ ਨਹੀਂ ਵੀ ਨਾ ਨਿਕਲੇ ਬਾਹਰ।